ਉੱਡੇ ਫਿਰ ਉੱਡੇ ਫਿਰਦੇ ਆ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋਰ ਠੀਕ ਠਾਕ ਹੋ? ਤੇ ਆਪਾਂ ਪਹੁੰਚੇ ਸੀ ਅੱਜ ਬਾਈ ਪੀਰਜ਼ਾਦਾ ਹਾਊਸ ਤੇ ਪੀਰਕੋਟ। ਲਓ ਵੀ ਮਿੱਤਰੋ, ਸੈਟਅਪ ਤਾਂ ਬਹੁਤ ਵੇਖੇ ਸੀਗੇ, ਕਾਕਾ ਜੀ ਨੇ ਮੂੰਹੋਂ ਦੱਸਿਆ ਵੀ ਜਦੋਂ ਚਾਲੀ ਪੰਤਾਲੀ ਸਾਲ ਪੁਰਾਣਾ ਸੈਟਅਪ ਬਣਿਆ ਹੋਇਆ। ਕੀ ਗੱਲ ਕਾਕਾ ਜੀ,
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਲਓ ਜੀ ਮਿੱਤਰੋ, ਇਹ ਲੇਜਰ ਪਲੇਅਰ ਆਪਣੀ ਦੁਨੀਆ ਦਾ, ਜਿਹਨੂੰ ਮਤਲਬ ਕਿ ਪੰਜਾਬ ਦੇ ਸਟਾਰਾਂ 'ਚ ਤਕਰੀਬਨ ਹਰੇਕ ਦੇ ਖੁੱਡੇ 'ਚ ਕਬੂਤਰ ਨੇ ਇੱਥੋਂ। ਤੇ ਅੱਜ ਮੈਂ ਆਇਆ ਸੀਗਾ ਤੇ ਮੈਨੂੰ ਲੱਗਦਾ ਪੰਜ ਸੱਤ ਦਸ ਬੰਦੇ ਅੱਜ ਵੀ ਕਬੂਤਰ ਲੈ ਕੇ ਗਏ ਹੋਣਗੇ, ਹਨਾ ਕਾਕਾ ਜੀ? ਇਹ ਕਰਕੇ ਆਪਾਂ ਪਾਏ ਨੇਗੇ ਉਹ
ਹਾਂ, ਇਹ ਧੁੱਪ ਧੁੱਪ ਨੂੰ ਫੇਸ ਫੇਸ ਕਰ।
ਧੁੱਪ ਲੱਗਣ ਖਾਤਰ, ਧੁੱਪ ਲੱਗਣ ਖਾਤਰ ਜੀ।
ਧੁੱਪ 'ਚ ਹੀ ਤੋਂ ਧੁੱਪ ਚੰਗੀ ਆ।
ਠੀਕ ਹੈ ਜੀ।
ਕੋਈ ਜਾਨਵਰ ਆ, ਸਵੇਰੇ ਉੱਠ ਕੇ ਪਹਿਲਾਂ ਧੁੱਪ ਸੇਕਦਾ, ਤੇ ਇਸ ਲਈ ਇਹਨਾਂ ਲਈ ਜ਼ਰੂਰੀ ਹੈ, ਕਬੂਤਰਾਂ ਲਈ।
ਜੀ। ਕਬੂਤਰਾਂ ਦੀ ਧੁੱਪ ਜ਼ਰੂਰੀ ਹੈ ਜੀ।
ਹਾਂ,
ਕਾਕਾ ਜੀ, ਬਹੁਤ ਬਰੀਕੀ ਹੈ ਇਹ ਚੀਜ਼ 'ਚ, ਹਨਾ? ਤੁਸੀਂ ਬਹੁਤ ਜ਼ਿਆਦੇ ਮਤਲਬ ਕਿ ਵੀ ਜਿੰਨੀ ਮੈਨੂੰ ਡਿਸਕਵਰੀ ਵਾਲਾ ਚੱਕਰ ਹੀ ਹੈ, ਤੁਸੀਂ ਵੀ ਇਹਦੀ ਪੀ ਐਚ ਡੀ ਤੁਹਾਡੇ ਕੋਲੇ ਹੈਗੀ ਹੈ, ਹਨਾ?
ਫੇਰ ਹੀ ਪਤਾ ਲੱਗਦਾ ਤੁਹਾਨੂੰ ਜਾਨਵਰ ਕਿਵੇਂ ਉਡਾਉਣੇ ਆ।
ਜੀ ਜੀ। ਬਹੁਤ ਬਰੀਕੀ ਤੋਂ ਕਬੂਤਰਾਂ ਬਾਰੇ ਤੁਸੀਂ ਦੇਖਿਆ ਹੈਗਾ, ਮਤਲਬ ਕਿ ਪਲੇਅਰ ਤਾਂ ਬਹੁਤ ਹੋਏ ਨੇ ਵੀ ਬਾਜ਼ੀਆਂ ਵੀ ਜਿੱਤੀਆਂ ਲੋਕਾਂ ਨੇ, ਪਰ ਜਿੰਨੀ ਤੁਸੀਂ ਇਸ ਤਰੀਕੇ ਨਾਲ ਨੌਲੇਜ ਰੱਖਦੇ ਹੋ ਵੀ ਜਿਵੇਂ ਮਿੱਤਰੋ ਆਹ ਦੇਖੋ ਖੁੱਡੇ, ਆਪਾਂ ਤਕਰੀਬਨ ਜਾਂ ਤਾਂ ਚੜ੍ਹਦੇ ਕੰਨੀ ਮੂੰਹ ਰੱਖਦੇ ਹਾਂ ਜਾਂ ਉੱਤਰ ਸਾਈਡ ਮੂੰਹ ਹੁੰਦਾ, ਦੱਖਣ ਸਾਈਡ ਘੱਟ ਕਰਦੇ ਹਾਂ, ਪਰ ਇਹ ਦੱਖਣ ਸਾਈਡ ਪਾਏ ਹੋਏ ਨੇ, ਕਈ ਸਾਲ ਪਹਿਲਾਂ ਪਾਏ ਹੋਏ ਨੇ,
ਪੰਤਾਲੀ ਸਾਲ ਦੇ ਨੇੜੇ ਹੋ ਗਏ।
ਪੰਤਾਲੀ ਸਾਲ ਦੇ ਨੇੜੇ ਨੇ। ਕਾਕਾ ਜੀ ਕਹਿੰਦੇ ਵੀ ਇਹ ਉਦੋਂ ਦੇਖ ਲਓ ਕਿੰਨਾ ਸੋਚਣ ਵਾਲੀ ਗੱਲ ਆ ਵੀ ਕਿੰਨੇ ਦਿਮਾਗ ਨਾਲ ਇਹ ਚੀਜ਼ ਤਿਆਰ ਕੀਤੀ ਹੈ, ਹਨਾ? ਤੇ ਆਪਾਂ ਅੱਜ ਕਹਿੰਦੇ ਵੀ ਆਪਾਂ ਚੰਗੇ ਤਕੜੇ ਪਲੇਅਰ ਬਣ ਜਾਈਏ, ਇਹ ਠੀਕ ਹੈ, ਚੰਗੇ ਪਲੇਅਰਾਂ ਕੋਲੇ ਬੈਠੋ
ਨਾ ਉਦੋਂ ਟੈਂਪਰੇਚਰ ਪਤਾ ਸੀ ਕਿਸੇ ਨੂੰ,
ਜੀ। ਉਦੋਂ ਟੈਂਪਰੇਚਰ ਵੀ ਹੈ ਨਹੀਂ ਸੀਗਾ ਜੀ,
ਤੇ ਨਾ ਉਹ ਤਾਂ ਉਹੀ ਹਿਸਾਬ ਹਿਸਾਬ ਲਾ ਲਾਉਂਦੇ ਹੁੰਦੇ ਸੀ।
ਤੇ ਤੱਕ ਲਾ ਲੈਂਦੇ ਸੀਗੇ ਜੀ।
ਹਾਂ, ਮੈਂ ਜਦੋਂ ਡਾਇਰੀਆਂ 'ਚ ਲਿਖਿਆ ਵੀ ਐਡਾ ਟੈਂਪਰੇਚਰ ਸੀਗਾ ਤੇ ਆਪਣਾ ਕਬੂਤਰ ਇੰਨਾ ਉੱਡਿਆ, ਉਹ ਡਾਇਰੀਆਂ ਇਹਨਾਂ ਨੇ ਚੋਰੀ ਕਰਾ ਕੇ ਤੇ ਫਿਰ ਉਹਨਾਂ ਤੋਂ ਕਾਪੀ ਕਰ ਲਿਆ।
ਜੀ ਜੀ। ਅੱਛਾ ਜੀ, ਮਤਲਬ ਕਿ ਕੱਲੀ ਕੱਲੀ ਕਲਮ ਲਿਖਦੇ ਸੀਗੇ ਜੀ।
ਹਾਂ, ਜਸਵੀਰ ਨਾਲ ਛੱਡੀ ਬਾਜੀ ਤੇ ਉਹ ਮੈਂ ਲਿਖਿਆ ਸੀ ਵੀ ਹਰੀਕੇ ਦੀ ਗੱਲ ਆ।
ਅੱਛਾ ਜੀ। ਜੀ
ਜਸਵੀਰ ਕਹਿੰਦਾ ਸਾਂਝੀ ਕਰ ਲਈਏ, ਮੈਂ ਕਿਹਾ ਨਾ।
ਜੀ।
ਇਹ ਹਰਜੀ ਇਹਦੇ ਨਾਲ ਜਸਵੀਰ ਨਾਲ ਆਇਆ ਸੀ ਅਮਰੀ ਬੇਗੇ ਵਾਲਾ, ਤੇ ਉਹ ਮੈਂ ਜਾ ਕੇ ਘਰੇ ਲਿਖਤਾ, ਇੰਨੇ ਬਦਾਮ ਦਿੱਤੇ, ਇੰਨੇ ਟੈਂਪਰੇਚਰ ਸੀ ਇੰਨਾ।
ਬੇਗੇ ਵਾਲਾ ਜੀ, ਠੀਕ ਹੈ ਜੀ। ਠੀਕ।
ਉਹ ਮੈਨੂੰ ਮੋਹਨ ਸੋ ਕਹਿੰਦਾ ਕਹਿੰਦਾ ਤੁਸੀਂ ਕਿਉਂ ਲੋਕਾਂ ਨੂੰ ਖੇਡ ਸਿਖਾਈ ਜਾਂਦੇ ਹੋ, ਤੇ ਆਹ ਪੜ੍ਹ ਪੜ੍ਹ ਕੇ ਲੋਕ ਕਹਿੰਦਾ ਮੇਰੇ ਕੋਲ ਡਾਇਰੀ ਲਿਆਂਦੇ ਆ ਤੁਹਾਡੀ ਤੁਹਾਡੀ।
ਅੱਛਾ ਜੀ। ਅੱਛਾ।